ਚਾਹੁੰਦੇ ਵੀ ਆ ਇਸ ਸਪਸ਼ਟੀਕਰਨ ਸਪਸ਼ਟੀ ਕਰ ਦਿੱਤਾ ਗਿਆ ਅਸਲ ਤੇ ਹੁਣ ਉਹਦੇ ਵਿੱਚ ਬਹੁਤ ਕੁਝ ਬਿਆਨ ਕੀਤਾ ਤੁਸੀਂ ਕਿਦਾ ਦੇਖ ਲਈ ਨਹੀਂ ਤੁਸੀਂ ਦੱਸੋ ਨਾ ਕੀ ਕੀਤਾ ਸਾਹਮਣੇ ਦੇਖੋ ਉਹ ਸਪਸ਼ਟੀਕਰਨ ਦੇ ਵਿੱਚ ਲਿਖਿਆ ਗਿਆ ਕਿ ਇਸ ਚੀਜ਼ਾਂ ਨੂੰ ਮੈਂ ਕਬੂਲ ਕਰਦਾ ਹਾਂ ਜੋ ਚੀਜ਼ਾਂ ਹੋਈਆਂ ਨੇ ਮੈਂ ਵੇਖੋ ਪਹਿਲਾਂ ਤਾਂ ਮੈਂ ਬੇਨਤੀ ਕਰਨੀ ਚਾਹਣਾ ਵੀ ਇਹੋ ਹੀ ਗੱਲਾਂ ਤਾਂ ਹੀ ਕਹਿੰਦੇ ਹਾਂ 2015 ਤੋਂ ਲੈ ਕੇ ਵੀ ਜਦੋਂ ਇਹ ਰਾਜ ਭਾਗ ਸੀ ਉਦੋਂ ਗਲਤੀਆਂ ਹੋਈਆਂ ਸਰਕਾਰ ਤੋਂ ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਵੀ ਉਹਨਾਂ ਨੇ ਜਿਹੜੀ ਗਲਤੀ ਹੋਈ ਹੈ ਮੰਨ ਲਈ ਹੈ ਮਨ ਲਈਏ ਮੇਰੇ ਖਾਲੇ ਚਿੱਠੀ ਨਾਲ ਲਈ ਆ ਔਰ ਸਰਦਾਰ ਸ਼ਖਬੀਰ ਸਿੰਘ ਨੇ ਆਪਣੀ ਗਲਤੀ ਵੀ ਜਿਹੜੀ ਉਹ ਵੀ ਮੰਨ ਲਈ ਹੈ ਔਰ ਮੈਂ ਸਮਝਦਾ ਕਿ ਇਹੋ ਹੀ ਗੱਲ ਤਾਂ ਹੀ ਆਨੇ ਹਲ ਜੇ 2015 ਜਾਂ ਫਿਰ ਉਦੋਂ ਮੰਨੀ ਹੁੰਦੀ ਨਾ ਗੱਲ ਤੇ ਰਾਜ ਭਾਗ ਜਿਹੜਾ ਆਪਣਾ ਇਹ ਬਾਈਚ ਬਣ ਜਾਣਾ ਸੀ ਫਰੋਮਨੀ ਕਾਲੀ ਦਲ ਤਾਂ ਬਣ ਜਾਣਾ ਸੀ ਔਰ ਦੂਜੀ ਗੱਲ ਮੈਂ ਇਹ ਕਹਣੀ ਚਾਹੁੰਦਾ ਉਹਨਾਂ ਮੰਨੀ ਆ ਤੇ ਚੰਗੀ ਗੱਲ ਆ ਕਿਉਂਕਿ ਗਲਤੀ ਨੂੰ ਗਲਤੀ ਮੰਨ ਲੈਣਾ ਵੀ ਭੰਦਰੀ ਹੁੰਦੀ ਹੈ ਮੈਂ ਸਮਝਦਾ ਕਈ ਵਾਰ ਹੁਣ ਕਿੰਨੀ ਗਲਤੀਆਂ ਲਗਾਉਣ ਵਾਸਤੇ ਪਹਿਲੇ 7-8 ਕੱਢ ਤੇ ਫੇਟਿੰਗ ਸਾਹਬ ਨੂੰ ਕੱਢਤਾ ਪਰ ਮੈਂ ਤਾਂ ਚਲੋ ਇਹ ਸ਼ਾਮਿਲ ਹੀ ਨਹੀਂ ਹੈਗਾ ਮੈਂ ਤਾਂ ਪਹਿਲਾਂ ਹੀ ਕਾਲੀ ਦਾ ਜਿਹੜਾ ਉਹ ਛੱਡਤਾ ਸੀਗਾ ਔਰ ਫੇਰ ਤੁਸੀਂ ਰੋਜ਼ ਦੀ ਰੋਜ਼ ਜਿਹੜੀਆਂ ਪ੍ਰੈਸ ਕਾਨਫਰੰਸਾਂ ਕਰ ਕਰਕੇ ਉਹ ਝੂਠ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ ਹੁਣ ਮੈਂ ਬੰਦੇ ਦਾ ਨਾਂ ਨਹੀਂ ਲੈਣਾ ਜਿਹੜੇ ਜਿਹੜੇ ਰੋਜ਼ ਪ੍ਰੈਸ ਕਾਨਫਰੰਸਾਂ ਕਰਦੇ ਤੁਸੀਂ ਵੀ ਜਾਣਦੇ ਹੋ ਉਹਦੇ ਚ ਹੁਣ ਫਿਰ ਉਹ ਗੱਲ ਸਾਰੀ ਝੂਠੀ ਨਿਕਲੀ ਨਾ ਜਿਹੜੀ ਉਹ ਕਰਦੇ ਸੀ ਤੁਸੀਂ ਗੱਲਾਂ ਕਰਦੇ ਸੀ ਉਹ ਸਾਰੀਆਂ ਗੱਲਾਂ ਝੂਠੀਆਂ ਨਿਕਲੀਆਂ ਔਰ ਜਿਹੜੇ ਗਲਤੀਆਂ ਤੇ ਗਲਤੀਆਂ ਨਹੀਂ ਗਨਾਹ ਹੋਇਆ ਜਿਹੜੇ ਗਲਤੀ ਵੀ ਹੁੰਦੀ ਆ ਮਾਫੀ ਜਿਹੜੀ ਗਨਾਹ ਹੋ ਜਾਂਦਾ ਨਾ ਉਨੀ ਸਜਾਉਂ ਦੀਆਂ ਔਰ ਮੈਂ ਸਿੱਖ ਸਹਿਬਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਹੱਥ ਜੋੜ ਕੇ ਮੈਂ ਉਹਨਾਂ ਨੂੰ ਡਾਇਰੈਕਸ਼ਨ ਨਹੀਂ ਦੇ ਸਕਦਾ ਮੈਂ ਸਿੱਖ ਸਹਿਬ ਨੂੰ ਮੈਂ ਕੋਣੋ ਮਤਲਬ ਉਹਨਾਂ ਦੇ ਪਿਆਰ ਰਗਾ ਵੀ ਨਹੀਂ ਆਕਾਲ ਤਖਤ ਸਾਹਿਬ ਦਾ ਜਿਹੜਾ ਬਹੁਤ ਵੱਡਾ ਇੱਕ ਸਿਧਾਂਤ ਆ ਮੈਂ ਉਹਨਾਂ ਨੇ ਬੇਨਤੀ ਕਰਨੀ ਚਾਹੁੰਦਾ ਆ ਕਿ ਖਾਲਸਾ ਪੰਥ ਦੀਆਂ ਭਾਵਨਾਵਾਂ ਦੇ ਅਨਸਾਰ ਜਿਹੜੇ ਜੋ ਖਾਲਸਾ ਪੰਥ ਚਾਹੁੰਦਾ ਸੀ ਜਿਹਨਾਂ 10 ਸਾਲ ਤੋਂ ਰੌਲਾ ਪਾਇਆ 15 ਸਾਲ ਤੋਂ ਕਿ ਇਹਨਾਂ ਗਲਤੀਆਂ ਕੀਤੀਆਂ ਜਿਹਨਾਂ ਉਹਨਾਂ ਅੱਜ ਮੰਨ ਲੀਆਂ ਨੇ ਤੇ ਬੇਨਤੀ ਸਾਡੀ ਹੈ ਕਿ ਇਹਨਾਂ ਨੂੰ 5-5 ਸਾਲ ਵਾਸਤੇ ਧਾਰਮਿਕ ਤੌਰ ਤੇ ਤੇ ਰਾਜਨੀਤਿਕ ਤੌਰ ਤੇ ਪੰਚੀ ਗਵਾਈ ਤੋਂ ਪਾਸੇ ਕੀਤਾ ਜਾਵੇ ਕਿਉਂਕਿ ਜਦੋਂ ਕੋਈ ਗਲਤੀ ਥੱਲੇ ਵਾਲੀਆਂ ਦਰਿਆਵੀ ਅਦਾਲਤਾਂ ਚ ਮੰਨ ਲੈਂਦਾ ਤੇ ਕਦੇ ਉਹਨੂੰ ਕੁਮਾਹ ਨਹੀਂ ਕਰਦਾ ਹੁੰਦਾ ਜੋ ਨੇ ਗਲਤੀ ਕੀਤੀ ਉਹਦੀ ਸਜ਼ਾ ਨੰਦ ਜੱਜ ਦੇ ਦਿੰਦੇ ਆ ਪਰ ਇਹ ਉਹਨਾਂ ਤੋਂ ਵੱਡੀ ਅਦਾਲਤ ਆ ਕਾਲ ਤਖਸਾਲ ਛੋਟੀ ਅਦਾਲਤ ਨਹੀਂ ਕੀ ਸਭ ਤੋਂ ਦੁਨੀਆ ਦੀ ਵੱਡੀ ਅਦਾਲਤ ਆ ਤੇ ਸਿੰਘ ਸਹਿਬਾਨ ਦਾ ਵੀ ਸਰਕਾਰ ਜਿਹੜਾ ਬਹੁਤ ਵੱਡਾ ਜਿੰਨੇ ਸਿੰਘ ਸਾਹਿਬ ਗਰੇ ਰਵੀ ਸਿੰਘ ਸਾਹਿਬ ਜੀ ਗਨੀਯਾਰ ਪ੍ਰੀ ਸਿੰਘ ਸਾਹਿਬ ਜੀ ਜਾਂ ਗਨੀਯਾਰ ਸੁਲਤਾਨ ਸਿੰਘ ਸਾਹਿਬ ਜੀ ਇਹਨਾਂ ਦਾ ਮੈਂ ਉਹਨਾਂ ਨੂੰ ਕੋਈ ਡਾਇਰੈਕਸ਼ਨ ਨਹੀਂ ਦੇਣੀ ਚਾਹੁੰਦਾ ਮੈਂ ਕੌਣ ਡਾਇਰੈਕਸ਼ਨ ਦੇਣ ਵਾਲਾ ਪਰ ਜੋ ਖਾਸਾ ਪੰਥਕੀਆਂ ਭਾਵਨਾਵਾਂ ਨੇ ਵੀ ਇਹਨਾਂ ਜਦੀਵਲ ਗੱਡੀਆਂ ਵੱਡੀਆਂ ਗਲਤੀਆਂ ਤੇ ਗناہ ਕੀਤਾ ਇਹ ਭਾਈ ਪੰਸਾਬ ਦੂ ਇਹਨਾਂ ਤੋਂ ਧਾਰਮਿਕ ਤੌਰ ਤੇ ਤੇ ਰਾਜਨੀਤਿਕ ਤੌਰ ਤੇ ਗਵਾਈ ਜਿਹੜੀ ਹੈ ਉਹ ਖੋਲ ਰਹੀ ਗਈ ਹੈ